ਵਧੀਆ ਲਾਉਣੇ ਆ, ਇਹ ਪਾਕਿਸਤਾਨੀ ਤੂਤ ਲਾਉਣਾ ਕਹਿੰਦਾ।
ਇੱਥੇ ਪਾਕਿਸਤਾਨੀ ਤੂਤ।
ਬਸ ਸਵੇਰੇ ਪਰਸੋਂ ਜਾਣਾ ਲੈਣ। ਹਾਂ, ਜਿਹੜੇ ਹੁਣ ਵੈਰਾਈਟੀਆਂ ਲੱਗਦੀਆਂ ਉਹ ਲਾਉਣੀਆਂ।
ਹੂੰ।
ਹਾਂ, ਨਿਸ਼ਾਨੀ ਨਹੀਂ ਸੀ ਇਹਦੀ ਤੇ ਦੂਰੀ ਚਾਰ ਆ।
ਇਸ ਤਰ੍ਹਾਂ ਦਾ ਹੋਊ।
ਜੇਠ ਦਾ ਮਹੀਨਾ ਤੇ ਕਢਾਉਂਦਾ ਨਾ ਘੁੰਡ ਪੂਰੇ ਉਹਨੇ ਕੱਢਿਆ ਹੋਇਆ।
ਕਢਾਉਂਦਾ ਬਈ।
ਤੇ ਇੱਧਰ ਜੇਠ ਦੇ ਤੱਤੇ ਦੁਪਹਿਰੇ ਦੇ ਵਿੱਚ ਤੱਤੇ ਰੇਤੇ ਤੇ ਚੋਬਰ ਸਰਤਾਜ ਲਾ ਕੇ ਨੱਚਦਾ ਹੈ ਹੈ ਬੱਲੇ।
ਸ਼ਾਮ ਨੂੰ ਆ ਕੇ ਸਾਢੇ ਸੱਤ ਹੋ ਗਏ ਆ।
ਬੀਜ ਵੀ ਬੀਜ ਵੀ ਵਧੀ ਗਿਆ ਤੇ ਥਾਂ ਵੀ ਵਧੀ ਗਿਆ ਹੈ।
ਹਾਂ, ਬੀਜ ਵੀ ਵਧੀ ਗਿਆ ਤੇ ਦੋ ਮਰਲੇ ਸਾਨੂੰ ਇਹ ਨਹੀਂ ਪਤਾ ਲੱਗਾ ਕਦੋਂ ਡੇਢ ਕਿੱਲੇ ਜਾ ਗਏ।
ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਨੇ? ਸਵਾਗਤ ਹੈ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਮੈਂ ਤੁਹਾਡਾ ਦੋਸਤ ਦੀਪ ਬਾਠ। ਦੋਸਤੋ, ਕਹਿੰਦੇ ਸਮਾਂ ਬੜਾ ਬਲਵਾਨ ਹੁੰਦਾ ਤੇ ਸਮਾਂ ਬਦਲਦਾ ਰਹਿੰਦਾ, ਆਪਦੀ ਚਾਲ ਚੱਲਦਾ ਰਹਿੰਦਾ ਹੈਗਾ। ਤੇ ਇਸੇ ਤਰ੍ਹਾਂ ਹੀ ਪਿਛਲੇ ਚਾਲੀ ਪੰਜਾਹ ਸਾਲਾਂ ਦੇ ਵਿੱਚ ਅਸੀਂ ਆਪਦੀਆਂ ਜ਼ਮੀਨਾਂ ਦੇ ਵਿੱਚ ਵੀ ਬਹੁਤ ਵੱਡਾ ਬਦਲਾਅ ਹੁੰਦਾ ਵੇਖਿਆ ਗਾ। ਜ਼ਮੀਨਾਂ ਦੇ ਵਿੱਚ ਅਸੀਂ ਇੰਨਾ ਕੁ ਜ਼ਿਆਦਾ ਰੇਹ ਸਪਰੇਅ ਵਰਤ ਲਈ ਆ, ਇੰਨੇ ਕੁ ਜ਼ਿਆਦਾ ਕੈਮੀਕਲ ਪਾ ਲਏ ਆ ਕਿ ਝਾੜ ਕੱਢਣ ਦੇ ਚੱਕਰ ਦੇ ਵਿੱਚ ਅਸੀਂ ਬਹੁਤ ਜ਼ਿਆਦਾ ਬਿਮਾਰ ਹੋ ਚੁੱਕੇ ਹਾਂ। ਅੱਜ ਘਰ ਘਰ ਬਿਮਾਰੀਆਂ ਨੇ, ਕੈਂਸਰ ਵਰਗੀਆਂ, ਸ਼ੂਗਰ ਵਰਗੀਆਂ, ਕਿਸੇ ਦੇ ਗੋਡੇ ਦੁਖਦੇ ਆ। ਇਹੋ ਜਿਹੇ ਸਮੇਂ ਦੇ ਵਿੱਚ ਜ਼ਹਿਰ ਮੁਕਤ ਖੇਤੀ ਦੇ ਮਾਡਲ ਤਿਆਰ ਹੋ ਰਹੇ ਆ, ਜਿਹੜੇ ਬਹੁਤ ਚੰਗੀ ਖਬਰ ਆ। ਇਸੇ ਦੇ ਚੱਲਦੇ ਇੱਕ ਜ਼ਹਿਰ ਮੁਕਤ ਖੇਤੀ ਦਾ ਮਾਡਲ ਆਪਣੇ ਬਿਲਕੁਲ ਇਸ ਘਰ ਦੇ ਸਾਹਮਣੇ ਪਈ ਇਸ ਜ਼ਮੀਨ ਦੇ ਵਿੱਚ ਤਿਆਰ ਕੀਤਾ ਜਾਣਾਗਾ। ਉਹਦੀ ਸ਼ੁਰੂਆਤ ਅੱਜ ਕਰਨ ਜਾ ਰਹੇ ਹਾਂ। ਕੁਦਰਤ ਨੂੰ ਪਿਆਰ ਕਰਨ ਵਾਲਿਆਂ ਲਈ ਇਹ ਬਹੁਤ ਚੰਗੀ ਖਬਰ ਆ। ਤੇ ਅੱਜ ਸਾਡੇ ਪਿੰਡ ਵਿੱਚ ਵੀ ਪਹਿਲੀ ਵਾਰੀ ਕੋਈ ਵੀਰ ਜ਼ਹਿਰ ਮੁਕਤ ਕੁਦਰਤੀ ਖੇਤੀ ਦੀ ਸ਼ੁਰੂਆਤ ਕਰਨ ਜਾ ਰਿਹਾ। ਇੰਟਰਨੈਟ ਤੇ ਬਹੁਤ ਲੋਕਾਂ ਨੂੰ ਵੇਖੀਦਾ ਜ਼ਹਿਰ ਮੁਕਤ ਖੇਤੀ ਦੀ ਸ਼ੁਰੂਆਤ ਜਿਨ੍ਹਾਂ ਨੇ ਕੀਤੀ ਹੋਈ ਆ ਤੇ ਉਹਨਾਂ ਨੂੰ ਫੋਲੋ ਵੀ ਕਰੀਦਾ ਗਾ। ਪਰਸਨਲ ਤੌਰ ਤੇ ਮੈਨੂੰ ਬਹੁਤ ਖੁਸ਼ੀ ਆ। ਤੇ ਅੱਜ ਇਸ ਦੀ ਸ਼ੁਰੂਆਤ ਕੀਤੀ ਜਾਣੀ ਆ ਗੰਨੇ ਤੋਂ, ਕਮਾਦ ਤੋਂ। ਇਸ ਸਾਰੀ ਜ਼ਮੀਨ ਦੇ ਵਿੱਚ ਇੱਥੇ ਵੱਖੋ ਵੱਖਰੀਆਂ ਤਰ੍ਹਾਂ ਦੀਆਂ ਸਬਜ਼ੀਆਂ, ਵੱਖੋ ਵੱਖਰੀਆਂ ਤਰ੍ਹਾਂ ਦੇ ਫਲ ਤੇ ਇਹਦੀ ਬਾਉਂਡਰੀ ਦੇ ਉੱਪਰ ਵਿਰਾਸਤੀ ਦਰਖਤ ਲਾਏ ਜਾਣਗੇ। ਹਰ ਚੀਜ਼ ਇੱਥੇ ਉਗਾਉਣ ਦੀ ਕੋਸ਼ਿਸ਼ ਕੀਤੀ ਜਾਊਗੀ। ਥੋੜ੍ਹੇ ਹੀ ਦਿਨਾਂ ਦੇ ਵਿੱਚ ਇੱਥੇ ਤੁਸੀਂ ਦੇਖੋਗੇ ਕਿ ਸਾਰੇ ਹਰਿਆ ਭਰਿਆ ਹੋ ਗਿਆ। ਇੱਕ ਨਵਾਂ ਮਾਡਲ ਤਿਆਰ ਕਰਨ ਦੀ ਅੱਜ ਸ਼ੁਰੂਆਤ ਕੀਤੀ ਜਾ ਰਹੀ ਹੈ। ਤੇ ਆਜੋ ਤੁਹਾਨੂੰ ਦਿਖਾਉਣੇ ਆ, ਬਾਈ ਹੁਣੀ ਆਏ ਬੈਠੇ ਆ ਤੇ ਕਿਵੇਂ ਕਮਾਦ ਲਾਉਣਾ ਉਹਨਾਂ ਨੇ ਤੇ ਇਸ ਦੀ ਸ਼ੁਰੂਆਤ ਕਰਦੇ। ਅਸੀਂ ਵੀ ਇਹਨਾਂ ਨੂੰ ਵਧਾਈਆਂ ਦਿੰਦੇ ਆ ਕਿ ਇਹ ਜਿਹੜਾ ਇਹਨਾਂ ਦਾ ਪ੍ਰੋਜੈਕਟ ਆ ਇਹ ਸਕਸੈਸਫੁਲ ਹੋਵੇ।
ਬੰਦਾ ਆਊਗਾ ਫਿਰ ਉੱਥੇ ਹੀ। ਹੁਣ ਹੁਣ ਜੇ ਲੋੜ ਪਈ ਵੀ ਦੋ ਗੇੜਿਆਂ ਦੀ ਤੇ ਇਸੇ ਤਰ੍ਹਾਂ ਮੋੜ ਕੇ ਤੇ ਸਾਰੀ ਰੇਤ ਥੱਲੇ ਸਾੜ ਦੇਣੀ ਲੈਫਟ, ਬਸ ਵਿਚਾਲੇ ਤੁਰਿਆ ਜਾਣਾ ਹੁਣ ਤਾਂ।
ਅਵੇ ਆ ਚੀਜ਼ ਨਾ ਹੂੰ ਕੱਢ ਦਾਂਗੇ। ਆ ਆ ਗੰਢ ਇੰਨੀ ਨੱਪਣਾ ਇਹ ਵਿੱਚ, ਇੰਨਾ ਨੱਪਣਾ ਵਿੱਚ ਆ ਗੰਢਾਂ ਚਲੀ ਜਾਓ, ਇੰਨਾ ਬਾਹਰ ਰਹਿਣਾ ਚਾਹੀਦਾ।
ਹਾਂ, ਹੁਣ ਤਾਂ ਆਟੋਮੈਟਿਕ ਤੁਰਿਆ ਜਾਊਗਾ। ਹੋਰ ਹੋਰ
ਆ ਹੁਣ ਲਾਉਣ ਨੂੰ ਸਾਨੂੰ ਕੰਮ ਦੇਈਏ ਕਿੱਥੇ ਤਾਈਂ।
ਬਸ ਆ ਵੜ ਦੇ ਉੱਪਰੋਂ ਅਗਾਂਹ ਦੇ ਤਿੰਨ ਚਾਰ ਡੂੰਘੇ ਵਾਲੀ ਤਾਂ ਕਸਰ ਕੋਈ ਨਹੀਂ ਗੀ।
ਉਹ ਤਾਂ ਬਸ ਹੁਣ।
ਨਹੀਂ ਲਾ ਜੀ। ਨਹੀਂ ਤੇ ਮੱਥੇ ਤੇ ਇਸ ਤਰ੍ਹਾਂ ਮੱਥੇ ਨਹੀਂ ਲਾਉਣੇ ਬਈ, ਮੱਥੇ ਨਹੀਂ ਲਾਉਣੇ ਹੈ।
ਹਾਂ ਹੈ
ਕਾਹਦੇ ਵਾਸਤੇ ਛੱਡਿਆ ਸਾਈਡਾਂ ਤੇ?
ਸਾਈਡਾਂ ਤੇ ਇੱਕ ਤਾਂ ਨਾਂਗਾ ਛੱਡਣਾ, ਇੱਕ ਪੰਜ ਫੁੱਟ ਛੱਡ ਕੇ ਫਲਾਂ ਵਾਲੇ ਤੇ ਉਹ ਦੂਜੇ ਬੂਟੇ ਲਾਉਣੇ ਆ ਨਾ।
ਅੱਛਾ,
ਹਾਂ, ਜਿਵੇਂ ਹੁਣ ਆਮ ਹੋ ਗਿਆ, ਨਸੂੜਾ ਲਾਉਣਾ, ਕਰੀਰ ਲਾਉਣੇ ਆ, ਜਾਮਨ ਲਾਉਣੇ ਆ।
ਸਾਰੀ ਪੁਰਾਣੇ ਜਿਹੜੇ ਵਿਰਾਸਤੀ ਦਰਖਤ ਸੀਗੇ ਹਨਾ।
ਹਾਂ, ਜਾਮਨ ਲਾਉਣੇ ਆ, ਬੇਰੀਆਂ ਲਾਉਣੀਆਂ ਤੇ ਦੂਜਾ ਆਹ ਔਲ ਔਲੇ ਉਲਿਆਂ ਦੇ ਸਾਰੇ ਵੰਨ ਸੁਵੰਨੇ ਬੂਟੇ ਲਾਉਣੇ।
ਠੀਕ ਆ, ਜਿੰਨੇ ਪੁਰਾਣੇ ਹਨਾ, ਆਪਣੇ ਤਾਂ ਨਵੇਂ ਪੀੜ੍ਹੀ ਨੂੰ ਤਾਂ ਨਾ ਹੀ ਨਹੀਂ ਚੇਤੇ ਪੁਰਾਣਿਆਂ ਦੇ।
ਹਾਂ, ਨਾਰ ਵੀ ਲਾਉਣੇ। ਹਾਂ, ਸਾਰੇ ਉਹ ਵਧੀਆ ਲਾਉਣੇ ਆ। ਇਹ ਪਾਕਿਸਤਾਨੀ ਤੂਤ ਲਾਉਣਾ ਕਹਿੰਦਾ, ਬਸ ਸਵੇਰੇ ਪਰਸੋਂ ਜਾਣਾ ਲੈਣ।
ਇੱਥੇ ਪਾਕਿਸਤਾਨੀ ਤੂਤ।
ਹਾਂ, ਜਿਹੜੇ ਹੁਣ ਵੈਰਾਈਟੀਆਂ ਲੱਗਦੀਆਂ ਉਹ ਲਾਉਣੀਆਂ, ਜਿਹੜੀਆਂ ਗਾਂ ਬਾਅਦ ਚ ਲੱਗਣੀਆਂ ਉਹ ਬਾਅਦ ਚ ਲਾਉਣੀਆਂ।
ਹੂੰ,
ਸਾਰੇ ਘੇਰੇ ਲੋਟ ਇੱਧਰੋਂ ਆਏ।
ਪੂਰਾ ਜੰਗਲਾਂ ਵਾਂਗੂ ਹੀ ਬਣਾਉਣਾ।
ਹਾਂ, ਜੰਗਲ ਬਣਾ ਕੇ ਤੇ ਫਿਰ ਇੱਥੇ ਕੋਠਾ ਪਾਉਣਾ ਕੱਚਾ, ਕੱਚੇ ਚ ਹੈਂ।
ਠੀਕ ਆ, ਕੁਦਰਤੀ, ਪੂਰੀ ਦੇਸੀ ਤੇ ਕੁਦਰਤੀ ਖੇਤੀ ਹਨਾ।
ਹਾਂ, ਇਹ ਚ ਹੁਣ ਬਿਨਾਂ ਰੇਹ ਸਪਰੇ ਤੋਂ ਜਿਹੜੀਆਂ ਚੀਜ਼ਾਂ ਸਬਜ਼ੀਆਂ ਦਾਲਾਂ ਬੀਜੀਆਂ, ਕੁਛ ਵੀ ਬੀਜਣੀਆਂ, ਬਿਨਾਂ ਰੇਹ ਸਪਰੇ ਤੋਂ ਬੀਜਣੀਆਂ ਆਪਾਂ।
ਤੇ ਦੋਸਤੋ, ਇੱਧਰ ਦੋ ਸੌ ਪੈਂਹਠ ਮਹਿੰਦਰਾ ਟਰੈਕਟਰ ਲੱਗਿਆ ਹੋਇਆ, ਆਪਣੇ ਕੰਮ ਤੇ। ਅੱਗੇ ਅੱਗੇ ਗੰਨੇ ਵਾਸਤੇ ਬਾਈ ਬੈੱਡ ਤਿਆਰ ਕਰੀ ਜਾਂਦਾ, ਉੱਤੇ ਮੁੰਡੇ ਚੋਬਰ ਗੰਨਾ ਲਾਉਂਦੇ ਆਉਂਦੇ ਆ। ਉਧਰੋਂ ਉੱਪਰ ਅਸਮਾਨ ਦੇ ਵਿੱਚ ਧੁੱਪ ਬਿਲਕੁਲ ਸੂਰਜ ਸਿਰ ਤੇ ਖੜਾ ਤੇ ਦੁਪਹਿਰਾ ਮਸਾਂ ਹੀ ਲੰਘਦਾ ਗਾ। ਗਿਣ ਗਿਣ ਕੇ ਮਿੰਟ ਲੰਘਾਉਣਾ ਔਖਾ ਇਹੋ ਜਿਹੀ ਧੁੱਪ 'ਚ। ਤੇ ਇੱਧਰ ਜੇਠ ਦੇ ਤੱਤੇ ਦੁਪਹਿਰੇ ਦੇ ਵਿੱਚ ਤੱਤੇ ਰੇਤੇ ਤੇ ਚੋਬਰ ਸਰਤਾਜ ਲਾ ਕੇ ਨੱਚਦਾ ਹੈ। ਐ ਬੱਲੇ, ਵਾਹ ਵੀ ਵਾਹ। ਓਏ ਖੜ। ਹਾਂ ਵੀ ਅਰਸ਼ ਸਿਆਂ, ਦੱਸ ਕੀ ਵਿਚਾਰ ਹੈ?
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਈ।
ਚਾਰ ਆਪਣੇ ਆਏ ਹੈ ਜੀ ਆ।
ਪਹਿਲਾਂ ਤਾਂ ਦੱਸ ਵੀ ਮੌਸਮ ਕਿਹੋ ਜਿਹਾ ਲੱਗਦਾ ਪਿਆ ਅੱਜ ਦਾ?
ਮੌਸਮ ਵਧੀਆ, ਸਰਤਾਜ ਦੇ ਗਾਣੇ ਚੱਲੇ ਜਾਂਦੇ, ਆਪ ਹੀ ਸਮਝ ਸਕਦੇ ਮੌਸਮ ਕਿਸ ਤਰ੍ਹਾਂ ਦਾ ਹੋਊ।
ਜੇਠ ਦਾ ਮਹੀਨਾ ਤੇ ਕਢਾਉਂਦਾ ਨਾ ਘੁੰਡ ਪੂਰੇ ਉਹਨੇ ਕੱਢਿਆ ਹੋਇਆ।
ਕਢਾਉਂਦਾ ਬਈ।
ਕਿਵੇਂ ਫਿਰ ਅੱਜ ਸਾਹ ਸੂਹ ਤਾਂ ਨੀ ਚੜਦਾ?
ਸਾਹ ਕਾਹਦਾ ਚੜਨਾ ਇਹ ਚ, ਪਿੱਛਾ ਤਾਂ ਤੇ ਅੱਗਾ ਠਾਂ।
ਟਾਈਮ ਵੇਖ ਕਿੰਨਾ ਹੋ ਗਿਆ, ਟਾਈਮ ਕਿੰਨਾ ਹੋ ਗਿਆ?
ਹਾਂ, ਤੇਰੇ ਤਾਂ ਦੇਗ ਦੂਗ ਵਾਹਵਾ ਖਾਧੀ ਹੋਈ ਹੈ। ਬਾਰਾਂ ਸਾਢੇ ਬਾਰਾਂ ਹੋ ਗਏ ਹੋਣੇ।
ਬਾਰਾਂ ਸਾਢੇ ਬਾਰਾਂ ਹੋ ਗਏ ਨੇ ਚਾਰ ਜਾਂਦੇ।
ਦੁਪਹਿਰ ਦੇ ਸਾਢੇ ਬਾਰਾਂ ਵਜੇ ਤੇ ਮੁੰਡੇ ਲੱਗੇ ਹੋਏ ਆ ਕਮਾਦ ਲਾਉਣ। ਤੇ ਇੱਧਰ ਇਹ ਜਿਹੜੀ ਵਿਧੀ ਹੈ, ਟਰੈਂਚ ਵਿਧੀ ਕਹਿੰਦੇ ਇਹਨੂੰ, ਤੇ ਇਸ ਵਿਧੀ ਰਾਹੀਂ ਗੰਨੇ ਲਾਏ ਜਾ ਰਹੇ ਆ ਬੈੱਡਾਂ ਦੇ ਉੱਪਰ।
ਇਹ ਉਹ ਗੰਨੇ ਚੇਂਜ ਨਹੀਂ ਲੱਗੇ ਹੁੰਦੇ, ਕੱਲੇ ਕੱਲੇ ਗੰਨੇ, ਕੱਲਾ ਬੂਝਾ ਉੱਤੇ ਥੱਲੇ ਨੰਗਾ, ਉਹ ਗੰਨਾ ਇਹ।
ਵਾਹ ਵੇ ਵਾਹ, ਤੂੰ ਇੰਟਰਨੈਸ਼ਨਲ ਰੱਖਦਾ ਵਿਚਾਰ ਆਪਦੇ।
ਆਰੀ ਸੈੱਟ ਤੇ ਥੱਲੇ ਤੇ ਸਿੱਧਾ ਲਈ ਗਿਆ ਬਸ, ਉੱਥੇ ਜਾ ਕੇ ਉਨੀ ਕੇ ਸਿਰੇ ਤੇ ਚੱਕ ਕੇ ਬੈਕ, ਜੇ ਕੋਈ ਗੇੜਾ ਲਾਉਣਾ ਵੀ ਪੈ ਗਿਆ।
ਨਹੀਂ ਓਏ ਆ ਵੇ।
ਇੰਨਾ ਕੁ ਕੋਈ ਵੱਢਦਾ।
ਆ ਲੈ
ਆਏਗਾ ਲਾਈਨ ਵਿੱਚ ਲਿਆਉਣੀ ਪੈਂਦੀ ਆ, ਫੇਰ ਸਿੱਧੀ ਲਾਈਨ। ਹਾਂ, ਨਿਸ਼ਾਨੀ ਨਹੀਂ ਸੀ ਇਹਦੀ ਤੇ ਦੂਰੀ ਚਾਰ ਆ। ਹਾਂ, ਬਹੁਤ ਖੁੱਲਾ ਵਧੀਆ ਵਿੱਚ ਜਾਣਾ।
ਅਰਸ਼ ਸਾਡਾ ਵੀਰ, ਮੂੰਹ ਕੋਈ ਗੱਲ ਨਹੀਂ, ਮੂੰਹ ਤੇਰਾ ਵੈਸੇ ਹੀ ਸੋਹਣਾ ਬਹੁਤ ਆ ਸੋਹਣਿਆ।
ਮੂੰਹ ਤਾਂ ਧੋ ਲੈਂਦੇ, ਮੂੰਹ ਧੋ ਲੈਂਦੇ ਫਿਰ। ਸੋਹਣੇ ਤਾਂ ਫਿਰ ਆਈ ਆ, ਰੱਬ ਨੇ ਬਣਾਈ ਆ।
ਅੱਜ ਘੱਟੋ ਘੱਟ ਵੀ ਡੇਢ ਕਿੱਲਾ ਤਾਂ ਲਾਤਾ ਹੋਣਾ ਤੁਸੀਂ ਕਮਾਦ ਦਾ, ਡੇਢ ਕਿੱਲਾ ਲਾ ਕੇ ਤੇ ਹੁਣ ਮੂੰਹ ਧੋ ਰਹੇ ਆ।
ਹੋਰ।
ਜੇਠ ਦੇ ਮਹੀਨੇ ਦੇ ਵਿੱਚ ਸਾਰਾ ਦੁਪਹਿਰਾ ਲੰਘਿਆ ਉੱਤੋਂ ਦੀ, ਤੇ ਹੁਣ ਸੱਤ ਵੱਜਣ ਵਾਲੇ ਆ ਸ਼ਾਮ ਦੇ।
ਵੀਰ ਮੇਰਾ ਕਹਿੰਦਾ ਸੁਬਾਹ ਲਾ ਲਾ, ਮੈਂ ਕਿਹਾ ਠੀਕ ਆ। ਕਹਿੰਦਾ
ਤੇ ਤੜਕੇ ਫਿਰ ਕਿੰਨੇ ਕੁ ਵਜੇ ਪਹੁੰਚ ਗਏ ਸੀ? ਆ ਬਾਈ ਇੱਕ ਇੱਧਰ ਵੀ ਬੈਠਾ ਆਪਣਾ ਹਰਪ੍ਰੀਤ।
ਤੜਕੇ ਸਾਢੇ ਪੰਜ ਦੀ ਟਾਈਮਿੰਗ ਸੀ ਤੇ ਨੌ ਵਜੇ ਆ ਕੇ ਚਾ ਕੇ ਬਹਿ ਗਏ ਜੀ।
ਹੂੰ ਹੂੰ ਠੀਕ ਆ,
ਬਹਿ ਗਏ ਤੇ ਬਸ ਡਿੱਕੀ ਆਏ ਰੋਟੀ ਪਾਣੀ ਨੂੰ, ਮੇਨ ਮੁੱਦਾ ਆਪਣਾ।
ਠੀਕ ਠੀਕ। ਹਾਂ ਹਾਂ ਲੱਗੇ ਤਾਂ ਤੁਸੀਂ ਮੈਨੂੰ ਪਤਾ ਦਸ ਕੁ ਵਜੇ ਦੇ ਨੇੜੇ ਤੇੜੇ, ਸਾਢੇ ਦਸ ਲੱਗੇ ਹੋ ਹਨਾ?
ਹਾਂਜੀ, ਇੰਨੇ ਕੁ ਵਜੇ ਲੱਗੇ ਆ ਜੀ।
ਹਾਂਜੀ,
ਠੀਕ ਹੈ।
ਡਰਾਈਵਰ ਨੇ
ਤੇ
ਤੇ ਉਸ ਤੋਂ ਬਾਅਦ
ਲੇਟ ਕਰਤਾ ਨਾ।
ਇਹ ਅਸਲ 'ਚ ਬਾਈ ਮੈਨੂੰ ਇੱਕ ਗੱਲ ਦੱਸਣੀ ਸੀ ਇਹਨਾਂ ਨੇ, ਥੋੜ੍ਹੀ ਜਿਹੀ ਹਾਸੇ ਵਾਲੀ ਗੱਲ ਵੀ ਆ, ਤੇ ਉਹ ਆਪਾਂ ਇਹਨਾਂ ਨੂੰ ਪੁੱਛਦੇ ਹਾਂ। ਹਾਂ ਵੀ ਜਿਹੜਾ ਤੁਸੀਂ ਕਹਿੰਦੇ ਕੀ ਕਹਿ ਕੇ ਲਿਆਇਆ ਸੀ ਤੁਹਾਨੂੰ?
ਸਾਢੇ ਪੰਜ ਸਾਢੇ ਪੰਜ ਵਜਾਣਾ, ਠੰਡੇ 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 ਲਾਉਣਾ ਤੇ ਲਾ ਕੇ ਤੇ ਘਰਾਂ ਨੂੰ, ਉਸ ਤੋਂ ਬਾਅਦ ਵਿਹਲੇ।
ਹਾਂ ਅੱਛਾ, ਵੀ ਤੁਹਾਨੂੰ ਕਹਿੰਦਾ ਵੀ ਦੂਜਾ ਬਾਈ ਜਿਹੜਾ ਤੁਹਾਨੂੰ ਲੈ ਕੇ ਆਇਆ ਤੁਹਾਡਾ ਯਾਰ, ਕਹਿੰਦਾ ਤੜਕੇ ਸਾਢੇ ਪੰਜ ਜਾਣਾ, ਠੰਡੇ ਠੰਡੇ ਲਾ ਕੇ ਤੇ ਮੁੜ ਆਉਣਾ, ਕਿੰਨਾ ਕੁ ਥਾਂ ਲਾਉਣਾ?
ਹੂੰ ਹਾਂਜੀ। ਹੂੰ ਹਾਂ, ਆ ਜਾਣਾ। ਥਾਂ ਥਾਂ ਬਸ ਸਮਝ ਲਓ ਤੁਸੀਂ ਦੋ ਮਰਲੇ,
ਦੋ ਦੋ ਚਾਰ ਮਰਲੇ।
ਦੋ ਮਰਲੇ, ਪੰਜ ਕੁਇੰਟਲ ਗੰਨਾ।
ਹਾਂ
ਤੇ ਸਾਨੂੰ ਕਹਿੰਦਾ ਬਾ ਪੂਰੀਆਂ ਕੀਤੀਆਂ ਪਈਆਂ, ਟੁੱਕਿਆ ਪਿਆ, ਵੱਢਿਆ ਪਿਆ, ਕੱਲਾ ਉੱਥੇ ਧਰਨਾ ਹੀ ਆ, ਬਸ ਮਿੱਟੀ ਪੂਰਨੀ ਆ ਉੱਤੇ।
ਨੇ ਤੁਹਾਡਾ ਦਿਮਾਗ ਨਹੀਂ ਕੰਮ ਕੀਤਾ? ਪੰਜ ਕੁਇੰਟਲ ਤੁਹਾਨੂੰ ਕਹੀ ਜਾਂਦਾ, ਥਾਂ ਤਾਂ ਭਾਵੇਂ ਚੱਲ ਘੱਟ ਦੱਸੇ ਵੀ ਪੰਜ ਕੁਇੰਟਲ ਕਿੰਨੇ ਥਾਂ 'ਚ ਲੱਗੂਗਾ।
ਜਾਂਦੇ ਆ ਆ ਗਏ ਫਿਰ।
ਹੂੰ
ਉਸ ਤੋਂ ਬਾਅਦ ਦੋ ਮਰਲੇ ਕਹੇ ਵੀਰ ਨੇ, ਤੇ ਕੇਰਾਂ ਤਾਂ ਵਾਹਤੀਆਂ ਖਾਲੀਆਂ, ਉਹ ਇੱਕ ਬਾਲਟੀ ਵੱਧ ਜਾਂਦੀ ਸੀ, ਇੱਕ ਹੋਰ ਪਾ ਦਿੰਦਾ ਸੀ, ਇੱਕ ਵੱਧ ਜਾਂਦੀ, ਇੱਕ ਹੋਰ ਪਾ ਦਿੰਦਾ ਸੀ।
ਹੂੰ ਹੂੰ
ਉੱਥੋਂ ਉੱਥੇ ਕਰਦੇ ਸ਼ਾਮ ਨੂੰ ਆ ਗਏ, ਸਾਢੇ ਸੱਤ ਹੋ ਗਏ ਆ।
ਬੀਜ ਵੀ ਬੀਜ ਵੀ ਵਧੀ ਗਿਆ ਤੇ ਥਾਂ ਵੀ ਵਧੀ ਗਿਆ ਹੈ।
ਹਾਂ, ਬੀਜ ਵੀ ਵਧੀ ਗਿਆ ਤੇ ਦੋ ਮਰਲੇ ਸਾਨੂੰ ਇਹ ਨਹੀਂ ਪਤਾ ਲੱਗਾ ਕਦੋਂ ਡੇਢ ਕਿੱਲੇ ਜਾ ਗਏ। ਆਹ ਵੇਖ ਲਓ, ਲਾਇਆ ਪਿਆ ਡੇਢ ਕਿੱਲਾ।
ਤੇ ਵੀਰ ਹੁਣ ਹੱਥ ਪੈਰ ਧੋ ਰਹੇ ਆ। ਤੇ ਬਹੁਤ ਜ਼ਿਆਦਾ ਗਰਮੀ ਸੀਗੀ, ਬਹੁਤ ਹੀ ਜ਼ਿਆਦਾ ਗਰਮੀ।
ਵੀਹ ਕਿ ਵੀ ਬਾਲਟੀ ਵੀ ਵਾਧੂ ਥਾਂ,
ਇਹ ਤਾਂ ਫਿਰ ਚੱਲਦੇ ਆ ਬਈ ਯਾਰੀ ਦੋਸਤੀ 'ਚ, ਐਂ ਹੀ ਲਿਆਉਂਦੇ ਆ ਅਗਲੇ ਵਲ ਕੇ।
ਹਾਂ,
ਇੰਨਾ ਕੁ ਤਾਂ ਚੱਲਦਾ ਹੀ ਰਹਿੰਦਾ।
ਥੋੜਾ ਜਿਹਾ ਬਸ ਕਰਨਾ, ਦੋ ਕੁ ਮਰਲੇ ਹੀ ਕੱਢਣੇ ਆ, ਆਇਓ ਮਾੜਾ ਜਿਹਾ।
ਨਹੀਂ ਦੋ ਕੁ ਮਰਲੇ ਨਹੀਂ, ਥੋੜਾ ਹੀ ਕਹਿੰਦਾ ਪੰਜ ਵਜੇ ਤੋਂ ਦਸ
ਹਾਂ
ਹਾਂਜੀ,
ਵਜੇ ਕਹਿੰਦਾ ਘਰੇ। ਇਹ ਨਹੀਂ ਸੀ ਪਤਾ ਵੀ ਇਹ ਨਹੀਂ ਸੀ ਪਤਾ ਸ਼ਾਮ ਨੂੰ ਦਸ ਵਜੇ, ਇਹ ਨਹੀਂ ਪਤਾ ਸ਼ਾਮ ਨੂੰ ਦਸ ਵਜੇ।
ਠੰਡੇ ਠੰਡੇ ਤੁਹਾਨੂੰ ਵਿਹਲੇ ਕਰ ਦੇਣਾ। ਤੜਕੇ ਦਾ ਲਾਇਆ, ਸ਼ਾਮ ਨੂੰ ਛੇ ਸਾਢੇ ਛੇ ਵੱਜ ਗਏ ਹੈ।
ਹਾਂ ਜੀ,
ਠੀਕ ਆ, ਚੱਲ ਕੋਈ ਨਹੀਂ, ਚੱਲਦਾ ਹੈ,
ਚਲੋ ਚੱਲਦਾ।
ਨਾਲੇ ਤੁਹਾਨੂੰ ਤਜਰਬਾ ਹੋ ਗਿਆ ਚੰਗੀ ਤਰ੍ਹਾਂ।
ਘਰੇ ਵੀ ਕੀ ਕਰਨ ਸੀ, ਵਿਹਲੇ ਹੀ ਸੀ।
ਹਾਂਜੀ।